ਅੱਛਾ, ਅੱਜ ਮੈਂ ਪਹਿਲਾਂ ਇਹ ਚਾਲੂ ਕਰਤੀ, ਇਸ਼ਾਰਾ ਕਰ ਦਿਓ। ਅੱਜ ਸਾਡੇ ਨਾਲ ਆ ਇਹ ਸੋਨੂ ਸੀਤੋ ਜੀ ਵਾਲੇ, ਤੇ ਇਹ ਪਹੁੰਚੇ ਆ ਸਾਨੂੰ ਮਿਲਣ ਵਾਸਤੇ। ਤੇ ਚਲੋ ਬੜਾ ਵਧੀਆ, ਦਿਲ ਖੁਸ਼ ਹੋਇਆ ਸੋਨੂ ਨੂੰ ਮਿਲ ਕੇ। ਵਧੀਆ ਬੰਦਾ ਹੈ ਸੋਨੂ, ਤੇ ਸਾਰੇ ਭਰਾ ਦੀ ਸਪੋਰਟ ਵੀ ਕਰਿਆ ਕਰੋ। ਤੇ ਸੋਨੂ ਜੀ, ਫਿਰ ਇਹ ਕੀ ਕਹਿਣਾ ਚਾਹੁੰਦੇ ਜੀ?
ਆਪਾਂ ਨੂੰ ਜੁੜੇ ਸਾਰੇ ਭਰਾ ਤੇ ਦਰਸ਼ਕਾਂ ਦੇ ਧੰਨਵਾਦ ਤੇ ਸਾਰੇ ਭਰਾਵਾਂ ਦਾ। ਆ ਗਲੀ ਤੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਆ ਜਾ ਖੜੀਦਾ ਸੀ। ਆ ਗਲੀ ਤੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ। Thank you.
ਤੇ ਤੁਸੀਂ ਇਹ ਜਿਹੜੀ ਕਲਾ ਏ, ਇਹ ਤੁਹਾਨੂੰ ਵੀ ਤੁਹਾਡਾ ਪਹਿਲਾਂ ਵੀ ਕੋਈ ਘਰ ਦੇ ਵਿੱਚ ਹੈਗਾ ਏ ਪਿਛੋਕੜ ਕਿ ਤੁਸੀਂ ਆਪ ਹੀ ਇਹ ਕੰਮ ਨੂੰ ਲੱਗੇ?
ਆਪ ਹੀ।
ਹਾਂ, ਚਲੋ ਬਹੁਤ ਵਧੀਆ ਸੋਨੂ ਜੀ। ਹੋਰ ਕੀ ਕਰਦੇ ਜੀ?
ਆਪਾਂ ਨੇ ਇਸ ਤਰ੍ਹਾਂ ਹੀ ਸਿੰਗਿੰਗ ਸਿੱਖੀ ਦੀ ਹੈ।
ਤੇ ਜਿਹੜਾ ਲੋਕ ਅੱਜ ਕੱਲ੍ਹ ਨਸ਼ਾ ਪੱਤਾ ਵੱਧ ਗਿਆ, ਇਹਦੇ ਬਾਰੇ ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਜੀ?
ਆਪਾਂ ਨੇ ਤੇ ਕੋਈ ਨੀ, ਆਪਾਂ ਕਰਾਂਗੇ ਗੱਲ।
ਠੀਕ ਆ।
Thank you ਜੀ।
ਠੀਕ ਆ, ਬਹੁਤ ਬਹੁਤ ਧੰਨਵਾਦ ਸੋਨੂ ਜੀ।